ਤਾਂ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਅੱਜ ਦੇ ਚੋਣਾਂ ਦੀਆਂ ਦੱਸ ਦਈਏ ਕਿ ਹੁਣ ਨੀਟੂ ਸ਼ਟਰਾਂ ਵਾਲੇ ਜੋਣੇ ਸਾਡੇ ਨਾਲ ਮੌਜੂਦ ਨੇ ਕਰਾਰੀ ਹਾਰ ਹੋਈ ਆ ਨੀਟੂ ਜੀ ਦਾਵਾ ਕਰਦੇ ਸੀ ਤੁਸੀਂ ਜਿੱਤੋਗੇ ਦੇਖੋ ਇਹ ਲੋਕਤੰਤਰ ਆ ਜੀ ਲੋਕਾਂ ਨੇ ਵੋਟ ਪਾਣੀ ਸੀਗੀ ਤੇ ਮੈਂ ਤਾਂ ਚਾਹੁੰਦਾ ਸੀ ਇੱਕ ਵਾਰੀ ਲੋਕੀ ਮੌਕਾ ਦੇਣ ਜੇ ਪੰਥ ਨੂੰ ਦੇਣਾ ਦੇ 5 ਸਾਲ ਵਾਸਤੇ ਮੌਕਾ ਦਿੱਤਾ ਜਾਵੇ 1 ਸਾਲ ਵਾਸਤੇ ਕਹਾ ਤਾਂ ਤੇ ਜੇ ਹੁਣ ਚਲੋ ਜੇ ਜਿੱਤਿਆ ਜਿਨੇ ਕੰਮ ਹੋਣਗੇ ਇਥੇ ਮੈਨੂੰ ਦੱਸ ਦਈਓ ਤੁਸੀਂ ਇੱਕ ਵਾਰ ਮੈਨੂੰ ਦੱਸ ਦਿਓ ਵੀ ਆਹ ਕੰਮ ਹੋ ਗਿਆ ਜੇ ਕੋਈ ਬੰਦਾ ਬਾਹਰੋਂ ਆਂਦਾ ਨਾ ਕੋਈ ਆਪਣੇ ਸਮਾਜ ਲੈ ਕੇ ਚਲਦਾ ਵਾ ਜਾ ਕੋ ਗੱਲ ਕਰ ਰਿਹਾ ਆਪਣੇ ਪੱਖ ਦੀ ਉਹ ਬੰਦਾ ਗੱਲ ਗਲਤ ਨਹੀਂ ਕਰ ਸਕਦਾ ਮੈਂ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਆ 500 ਵੋਟ ਪਾਈ ਆ ਜਿਹੜੀ ਮੈਨੂੰ 406 ਵੋਟਾਂ ਮੈਨੂੰ ਪਈਆਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਰੱਬ ਵਰਗੇ ਬੰਦੇ ਆ ਜੀ ਮੈਂ ਕੋਈ ਪੈਸਾ ਨਹੀਂ ਵੰਡਿਆ ਨਾ ਕੋਸ਼ਿਸ਼ ਪਰ ਜਿਹੜੇ ਲੋਕਾਂ ਨੇ ਆਪਣੀ ਵੋਟ ਵੇਚੀ ਆ ਆਪਣਾ ਇਮਾਨ ਵੇਚਿਆ ਆਪਣਾ ਧਰਮ ਵੇਚਿਆ ਆਪਣਾ ਸਮਾਜ ਵੇਚਿਆ ਉਹ ਬੰਦੇ ਕਦੀ ਆਪਣੇ ਆਪਣਾ ਅੱਖਾਂ ਨਹੀਂ ਮਿਲਣਗੇ ਨਾ ਰੱਬ ਨਾਲ ਅੱਖਾਂ ਮਿਲਾ ਸਕਦੇ ਆ ਪਰ ਆਪਾਂ ਸੱਚੇ ਬੰਦੇ ਇੱਥੇ ਖੜੇ ਅੱਜ ਵੀ ਖੜੇ ਆ ਕੱਲ ਵੀ ਖੜੇ ਆ ਆਪਣੇ ਦਸਾਂ ਨੌਾਂ ਦੀ ਕਮਾਈ 30000 ਰੁਪਏ ਲੈ ਕੇ 30000 ਰੁਪਏ ਦੇ ਵਿੱਚ ਵੱਡੇ ਵੱਡੇ 30 30 ਕਰੋੜ ਵਾਲੇ ਬੰਦੇ ਨੁਕਰੇ ਲਾ ਕੇ ਰੱਖੇ ਜੀ ਤੇ ਇੱਕ ਆਮ ਬੰਦੇ ਨੇ ਇਹ ਕਾਮਕਰਾں ਚ ਉੱਠ ਕੇ ਗੱਲ ਇਹ ਕਿ ਸਿੱਧੂ ਮੂਸੇ ਵਾਲਾ ਵੀ ਕਹਿ ਗਿਆ ਸੀਗਾ ਕਿ ਕਿਸੇ ਦੀ ਆਪਾਂ ਜੇ ਕਿਸੇ ਨੂੰ ਆਪਾਂ ਬਦਨਾਮ ਕਰਨਾ ਹੋਵੇ ਦੀ ਗਾਲਾਂ ਕੱਢ ਸਕਦੇ ਆ ਪਰ ਉਹ ਨਾਕਾਮ ਨਹੀਂ ਕਰ ਸਕਦੇ ਆਪਾਂ ਨਾਕਾਮ ਨਹੀਂ ਹੋ ਸਕਦੇ ਦੇਖ ਗੱਲ ਕਰੀਏ ਦੀਪ ਸਿੱਧੂ ਮਰਵਾਤਾ ਇਹਨਾਂ ਨੇ ਨੰਗਲੰਬੀਆ ਮਰਵਾਤਾ ਮੂਸੇ ਵਾਲਾ ਮਰਵਾਤਾ ਕਦੇ ਇਨਸਾਫ ਮਿਲਿਆ ਕਿਸੇ ਲੋਕਾਂ ਨੇ ਕਿਹਾ ਇਹ ਸਿਰਫ ਲੋਕੀ ਉਹਨਾਂ ਦੇ ਹੀ ਹੁੰਦੇ ਆ ਜਿੰਨੇ ਦੇਰ ਆਪਾਂ ਲੋਕਾਂ ਨਾਲ ਖੜੇ ਆ ਅੱਜ ਦੁੱਖ ਇਸ ਚੀਜ਼ਾਂ ਵੀ ਹਾਰ ਤੇ ਹੋਈ ਆ ਪਰ ਚਲੋ ਵੱਡੇ ਵੱਡੇ ਹਾਰੇ ਆ ਜੀ ਧੋਖ ਹੋ ਰਿਹਾ ਅੱਜ ਕਿੰਨਾ ਨੁਕਸਾਨ ਕਰਾ ਲਿਆ ਕੋਈ ਗੱਲ 30000 ਰੁਪਏ ਗਿਆ ਕੋਈ ਨਹੀਂ ਕੋਈ 30000 ਰੁਪਏ ਗਿਆ ਕੋਈ ਨਹੀਂ ਕਿੰਨੇ ਹਜ਼ਾਰ ਰੁਪਏ ਦਾ ਨੁਕਸਾਨ ਕਰਾ ਲਿਆ ਤੇ ਘਰ ਉਹ ਘਰੋਂ ਕਰਦੇ ਰੋਗ ਦੇ ਨਹੀਂ ਸੀ ਕਿ ਨਾ ਜਾਓ ਨਹੀਂ ਕੋਈ ਗੱਲ ਨਹੀਂ ਜੀ ਜਗਾ ਦੇਖੋ 13 ਮਾਰੀ ਖੜਾ ਮੈਂ 13 ਮਾਰ ਰਿਜ਼ਲਟ ਦੇਖ ਕੇ ਆ ਗਿਆ ਵਾਪਸ ਆ ਗਿਆ ਮੈਂ 13 ਮਾਰ ਰਿਜ਼ਲਟ ਦੇਖ ਕੇ ਵਾਪਸ ਆ ਗਿਆ ਪਰ ਹੁਣ ਜਿਹੜੇ ਸਾਡੇ ਦੇਖੋ ਆਪਣਾ ਚੰਡੀਗੜ੍ਹ ਅਕੈਡਮੀ ਦੇ ਵਿੱਚ ਯੂਨੀਵਰਸਿਟੀ ਕੈਡਮੀ ਦੇ ਬੱਚੇ ਕੁੱਟੇ ਜਾ ਰਹੇ ਆ ਉੱਥੇ ਕੋਈ ਜਾਣਿਆ ਬੋਲਣ ਵਾਸਤੇ ਕੋਈ ਨਹੀਂ ਜਾਣਿਆ ਕੋਈ ਲੀਡਰ ਬੋਲਿਆ ਨੀਟੂ ਸ਼ੈਟਰਾਂ ਨਾਲ ਜਾਏਗਾ ਉਹਨੂੰ ਪਾ ਅਸੀਂ ਵੋਟਾਂ ਪਾਉਂਦੇ ਆ ਉਹਨਾਂ ਨੂੰ ਮੈਂ ਤਾਂ ਆਵਾਜ਼ ਬਣਾਈ ਉਹਨਾਂ ਦੀ ਮੈਂ ਤਾਂ ਹੁਣ ਵੀ ਬਣਾਂ ਮੈਂ ਤਾਂ ਕੱਲ੍ਹ ਵੀ ਬਣਾਂ ਮੈਂ ਪਰਸੋਂ ਹੀ ਬਣੂਗਾ ਮੈਂ ਤਾਂ ਰੋਜ਼ ਆਵਾਜ਼ ਬਣੂਗਾ ਇਹ ਭਾਰਤ ਦੇਸ਼ ਦੀ ਆਵਾਜ਼ ਬਾ ਡਾਕਟਰ ਪਿੰਨੋ ਸੁਭਾ ਸੰਵਿਧਾਨ ਨੂੰ ਬਚਾਣ ਲਿਆ ਵਾ ਸੰਵਿਧਾਨ ਦੇ ਅਲੱਗ-ਅਲੱਗ ਫੋਟੋਆਂ ਮਾਂ ਲਾਉਂਦੀਆਂ ਜਿਹੜਾ ਕਰੋੜ ਦਾ ਸਾਡੇ ਸਤਗੁਰੂ ਰਵਿਦਾਸ ਮਹਾਰਾਜ ਬਾਰੇ ਜਾਂ ਸਾਡੇ ਐਸਸੀ ਕੌਮ ਬਾਰੇ ਗੱਲਾਂ ਕਹਿ ਦਿੰਦੇ ਆ ਪਰ ਅਸੀਂ ਅਸੀਂ ਸਮਝ ਪਾਈ ਤਾਰਾ ਕੌਮ ਖੜੀ ਹੋ ਗਈ ਜਿਸ ਤਰ੍ਹਾਂ ਦੇ ਨਾਲ ਤੁਸੀਂ ਦਾਵਾ ਕਰਦੇ ਸੀ ਕਿ ਮੈਂ ਜਿੱਤੂਗਾ ਪਹਿਲਾਂ ਵੀ ਹਾਰੇ ਹਾਂ ਇਸ ਵਾਰ ਫੇਰ ਹਾਰੇ ਹਾਂ ਪਹਿਲੀ ਵਾਰੀ ਜਦੋਂ ਹਾਰੇ ਸੀਗੇ ਤਾਂ ਘਰ ਦੀਆਂ ਵੋਟਾਂ ਨਹੀਂ ਪਈਆਂ ਤਾਂ ਅੱਜ ਫੇਰ ਦੁਬਾਰਾ ਹਾਰੇ ਹਾਂ ਪੰਥਕ ਹਲਕੇ ਚ ਹਾਰੇ ਦੇਖੋ ਜਿਹੜਾ ਦੁੱਖ ਵਾ ਜਦ ਬੰਦਾ ਹਾਰਦਾ ਦੋ ਤਿੰਨ ਦਿਨ ਤੇ ਡਿਪਰੈਸ਼ਨ ਤੇ ਰਹਿੰਦਾ ਹੀ ਆ ਦੋ ਤਿੰਨ ਦਿਨ ਦਿਨ ਡਿਪਰੈਸ਼ਨ ਰਵਾਂਗੇ ਬਾਅਦ ਚੋਂ ਉਹ ਡਿਪਰੈਸ਼ਨ ਚੋਂ ਹੈ ਜੀ ਦੁੱਖ ਹੋ ਰਿਹਾ ਕਿੰਨਾ ਕੁ ਦੁੱਖ ਹੋ ਰਿਹਾ ਜਿਆਦਾ ਦੁੱਖ ਕੀ ਹੋਇਆ ਰੋਣਾ ਆ ਰਿਹਾ ਨਹੀਂ ਰੋਣਾ ਤੇ ਹਾਂ ਨਹੀਂ ਰੋਵਾਂਗੇ ਜੀ ਹੁਣ ਨਹੀਂ ਕੀ ਹੋਇਆ ਮਨੁ ਬੜਾ ਮੂੰਹ ਛੱਟ ਕੇ ਚੋ ਰਹੇ ਹਾਂ ਕੋਈ ਗੱਲ ਨਹੀਂ ਭਾਜੀ ਫਿਰ ਕੀ ਹਾਰ ਹੋਈ ਜਿੱਤੇ ਇਹ ਨਹੀਂ ਵੋਟ ਪਈ ਜੀ ਆਪਣਾ ਰੋਣਾ ਪੈ ਰਿਹਾ ਵੋਟ ਜੀ 1400 ਵੋਟ ਉਹ ਵੋਟ ਦੂਗਾ ਕੋਈ ਨਹੀਂ ਜਿਹੜੇ ਕੋਈ ਜਣਾ ਚਾਹੋਂਗੇ ਕਿਉਂਕਿ ਜਿਨ੍ਹਾਂ ਨੇ ਵੋਟ ਪਾਈ ਹੈ ਧੰਨਵਾਦ ਉਹਨਾਂ ਦਾ ਇਸ ਧਰਤੀ ਦੀ ਸਲਾਮ ਹੈ ਜੀ ਇਸ ਧਰਤੀ ਦੇ ਸੱਚੇ ਬੰਦੇ ਰਹਿੰਦੇ ਸੀਗੇ ਰੱਬ ਵਰਗੇ ਬੰਦੇ ਸੀਗੇ ਜਿਹੜੇ ਆਪਣੇ ਰੱਬ ਨੂੰ ਵੀ ਦਿਖਾਣਗੇ ਅੱਖਾਂ ਕੱਢ ਕੇ ਵੀ ਮੈਂ ਸੱਚੇ ਬੰਦੇ ਨੂੰ ਵੋਟ ਪਾਈ ਹੈ ਮਿਹਰਬਾਨੀ ਉਹਨਾਂ ਦੀ ਧੰਨਵਾਦ ਅੱਗੇ ਤੋਂ ਇੱਕਰੀ ਕੁਰਤਾ ਪਾੜਤਾ ਸੀਗਾ ਆਪਣਾ ਬੀਬੀ ਹੁਣ ਨਹੀਂ ਪਾੜਾਂਗਾ ਜੀ ਹੁਣ ਤੇ ਨੁਕਸਾਨ ਨਹੀਂ ਆਇਆ ਕਿ ਥੋੜਾ ਰੈਸਟ ਕਰਾਂਗੇ ਜਾ ਕੇ ਦੋ ਤਿੰਨ ਦਿਨ ਹਾਂ ਵੱਧੋ ਨੁਕਸਾਨ ਹੋ ਗਿਆ ਹਾਂ ਜੀ ਵੱਧੋ ਨੁਕਸਾਨ ਚੱਲਿਆ ਜਾਊਗਾ ਇਹਨਾਂ ਨੁਕਸਾਨ ਦੇ 30000 ਰੁਪਇਆ ਵਾ ਵੱਡੇ ਵੱਡੇ ਥੰਮ ਹਿੱਲ ਗਏ 30000 ਦਾ ਪਰ ਕਿੰਨੀਆਂ ਕਿੰਨੀਆਂ ਕਮੇਟੀਆਂ ਹੁਣ ਤੱਕ ਉਹ ਕੈਮਰਾ ਉਧਰ ਹੈ ਉਧਰ ਵੇਖ ਕੇ ਦੱਸੋ ਕਿੰਨੀਆਂ ਕਮੇਟੀਆਂ ਹੁਣ ਤੱਕ ਜਿਹੜੀਆਂ ਤੁਸੀਂ ਇਸੇ ਚੱਕਰਾਂ ਚ ਲਾਤੀਆਂ 13 ਕਮੇਟੀਆਂ ਹਾਂ 13 ਕਮੇਟੀਆਂ 13 ਲਾਤੀਆਂ ਘਾਟੇ ਚ ਚੁੱਕੀਆਂ ਸੀ ਆਹ 13ਵਾਂ ਰਾਉਂਡ ਸੀਗਾ 13 ਕਰਦੇ ਰੋਕਦੇ ਆ ਜੀ ਹਾਂ ਪਰ ਨਹੀਂ ਕਿਉਂ ਛੱਡਰਾਂ ਦਾ ਕਿਉਂ ਆਉਂਦਾ ਫਿਰ ਅੱਗੇ ਸਾਡਾ ਸੰਵਿਧਾਨ ਆਪਾਂ ਡਿਜੀਟਲ ਇੰਡੀਆ ਬਣਾਉਣਾ ਚਾਹੁੰਦੇ ਡਿਜੀਟਲ ਭਾਰਤ ਦੇਸ਼ ਬਣਾਉਣਾ ਚਾਹੁੰਦੇ ਆ ਭਾਰਤ ਦੇਸ਼ ਨੂੰ ਅੱਗੇ ਲੈ ਜਾਣਾ ਚਾਹੁੰਦੇ ਸਾਡਾ ਸਾਡੀ ਸੋਚ ਇਦਾਂ ਦੀ ਹੈ ਅਸੀਂ ਇਹ ਨਹੀਂ ਕਿ ਜੇਬਾਂ ਭਰਨਾ ਚਾਹੁੰਦੇ ਅਸੀਂ ਲੀਡਰਾਂ ਵਾਂਗੂ ਨਹੀਂ ਨਸ਼ਾ ਨਹੀਂ ਪਕਾਉਣਾ ਚਾਹੁੰਦੇ ਅਸੀਂ ਲੀਡਰਾਂ ਨੂੰ ਕਿਸੇ ਤੱਕਾ ਨਹੀਂ ਕਰਨ ਦਿੰਦੇ ਸਾਡੇ ਘਰਾਂ ਤੇ ਹਮਲੇ ਹੁੰਦੇ ਆ ਅੱਜ ਵੀ ਆ ਲੀਡਰ ਫੋਨ ਕਰਦੇ ਕਿ ਨਾਂ ਸੁਣਵਾਈ ਕੀਤੀ ਜਾਵੇ ਪਰ ਅਸੀਂ ਉਹ ਬੰਦੇ ਨਹੀਂ ਅਸੀਂ ਇੱਕ ਇੱਕ ਬੰਦੇ ਦਾ ਡਵੈਲਪਮੈਂਟ ਚਾਹੁੰਦੇ ਆ ਅੰਮ੍ਰਿਤਸਰ ਲੁਧਿਆਣਾ ਜਲੰ ਆਪਣਾ ਖਰ ਸਰ ਸ਼ੇਜੰਦਰ ਸ਼ਹਿਰ ਚਾਰੇ-ਚਾਰ ਗਜਾਂ ਦੇ ਤਰਨ ਤਰਨ ਕੌਣ ਜਾਂਦਾ ਪਿਆ ਕੀ ਮੁਕਾਮ ਹੈ ਕਿਉਂ ਇੰਡਸਟਰੀ ਲੱਗੀ ਤੇ ਹਜ ਤੱਕ ਕਿਸੇ ਪੁੱਛਿਆ ਐਮਐਲਏ ਐਮਪੀ ਇੰਨੇ ਬਣੇ ਇੰਨੇ ਕਿ ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਵੋਟਾਂ ਵਰੀ ਆ ਕੇ 2022 ਫਿਰ ਇਹਨਾਂ ਨੇ ਖੜ ਜਾਣਾ ਫਿਰ ਅਸੀਂ ਹੁਣ ਦੱਸਾਂਗੇ ਕਿ ਤੁਹਾਨੂੰ ਕਿਉਂ ਨਹੀਂ ਪੁੱਛਿਆ ਹੁਣ ਤੱਕ ਆਪਾਂ ਪੁੱਛਦਾ ਪਏ ਹੁਣ ਤੇ ਬਾਜੀ ਜਵਾਬ ਦਿੰਦੇ ਨਹੀਂ ਪਏ ਮੈਨੂੰ ਕਿਉਂਕਿ ਯੂਨੀਵਰਸਿਟੀ ਸਾਡੇ ਬੱਚਿਆਂ ਧੱਕਾ ਹੋ ਰਿਹਾ ਉੱਥੇ ਕੋਈ ਜੱਗਿਆ ਲੀਡਰ ਇਹ ਲੋਕ ਨੂੰ ਕੋਈ ਲੈਂਦੇ ਨਾ ਨੀਗਾ ਸਾਡੇ ਬੱਚੇ ਮਰ ਰਹੇ ਆਪਾਂ ਬੱਚਿਆਂ ਨੂੰ ਪੜਾ ਲਿਖਾ ਕੇ ਬਾਹਰ ਭੇਜਣਾ ਵਾ ਕਿਹੜਾ ਕਿਦਾਂ ਪੜਾਈ ਹੈ ਪੜਾਈ ਲਿਖਾਈ ਹੈ ਨਹੀਂ ਬੱਚਾਂ ਵਾਸਤੇ ਹੁਣ ਸਾਰਾ ਕੁਝ ਖਤਮ ਕਰਤਾ ਇਹਨਾਂ ਨੇ ਮਿੱਟੂ ਦੀ ਅੱਖਾਂ 'ਚ ਰੋਣਾ ਆ ਰਿਹਾ ਉੱਥੋਂ ਆ ਰਿਹਾ ਕੀ ਗੱਲ ਹੈ ਰੋਣਾ ਤੇ ਹੁਣ ਬੈਠਿਆ ਜੀ ਨਹੀਂ ਕਿਉਂ ਰੋਣਾ ਕਿਉਂ ਆ ਰਿਹਾ ਮੈਂ ਜ਼ਰੂਰ ਇੱਕ ਕਰ ਹੀ ਆ ਚਾਹੂੰਗਾ ਦੱਸੋ ਹਾਰ ਹੋਈ ਹੈ ਜੀ ਹਾਰ ਹੋਈ ਹੈ ਸਾਡੀ ਤਕੜੀ ਕਰਾਰੀ ਆ ਰਹੀ ਹੈ 500 ਵਰਟ ਵੀ ਬੋਕਾਟ ਸਰ ਲੇਕਿਨ ਜਿੰਨੇ ਪਾਈਆ ਬੰਦੇ ਸੱਚੇ ਆ ਪਰਮਾਤਮਾ ਨਾਲ ਦੇ ਬੱਚਿਆਂ ਨੂੰ ਤੇ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਕੋਈ ਤਾਂ ਸੱਚੇ ਆ ਕਿ ਚੋਣਾ ਲੜੋਗੇ ਆਪਣੀ ਆਪਣੀ ਆਤਮਾ ਨੂੰ ਜਮੀਰ ਨੂੰ ਜਿੰਨਾਂ ਨੇ ਨਹੀਂ ਵੇਚਿਆ ਅੱਗੋਂ ਚੋਣਾ ਲੜਾਂਗੇ ਜੀ ਫੇਰ ਲੜਾਂਗੇ 2027 ਤੇ ਫੇਰ ਜੇ ਹਾਰ ਹੋ ਗਈ ਫੇਰ 2027 ਦੇ ਵਿੱਚ ਤਗੜੇ ਤਗੜੇ ਫੇਰ ਹਾਰ ਹੋ ਗਈ ਫੇਰ ਨਹੀਂ ਹਾਰਾਂਗੇ ਹੁਣ ਹੁਣ ਨਹੀਂ ਹਾਰਾਂਗੇ ਤਗੜੇ ਹੋ ਕੇ ਆਵਾਂਗੇ ਕਿਵੇਂ ਲੋਕਾਂ ਕੋ ਫੰਡ ਇਕੱਠਾ ਕਰਕੇ ਚੰਦਾ ਇਕੱਠਾ ਕਰਕੇ ਦੁਆਰਾਵਾਂਗੇ ਲੋਕਾਂ ਕੋ ਚੰਦਾ ਲੋਗੇ ਹਾਂ ਸਾਡੇ ਕੋ ਨਹੀਂ ਹੈਗਾ ਹੁਣ ਸਾਡੇ ਕੋ ਕੁਝ ਨਹੀਂ ਹੈਗਾ ਹੁਣ ਅੱਛਾ ਅਸੀਂ ਜੀਰੋ ਆ ਅਸੀਂ ਲੋਕਾਂ ਨੂੰ ਜਗਾਉਨੇ ਆ ਅਸੀਂ ਅਸੀਂ ਤਾਂ ਕੀ ਤੁਹਾਨੂੰ ਕਿਉਂ ਪੈਸੇ ਦੇਣਗੇ ਅਸੀਂ ਡਿਜੀਟਲ ਭਾਰਤ ਡਿਜੀਟਲ ਇੰਡੀਆ ਬਣਾਵਾਂਗੇ ਜਾਤਾਂ ਪਾਤਾਂ ਧਰਮ ਤੋਂ ਉੱਠ ਕੇ ਸਾਰ ਇੱਕੋ ਜੇ ਕਰਕੇ ਦਿਖਾ ਕੇ ਅੱਗੇ ਲੈ ਕੇ ਜਾਵਾਂਗੇ ਕੀ ਤੁਹਾਨੂੰ ਕਿਉਂ ਪੈਸੇ ਦੇਣਗੇ ਦੇਖੋ ਜੇ ਲੋਕ ਬਦਲਾਅ ਚਾਹੁੰਦੇ ਆ ਤੇ ਸਾਡੇ ਨਾਲ ਖੜੇ ਹੋਣਗੇ ਜੇ ਗੁੰਡਾਗਰਦੀ ਚਾਹੁੰਦੇ ਆ ਤੇ ਫਿਰ ਇੰਨਾ ਤੋਂ ਤਾਂ ਵੋਟ ਮੰਗੀ ਜਾਂਦੀ ਤੁਸੀਂ ਪੈਸੇ ਮੰਗਦੇ ਮੇਰੇ ਕੋ ਮੇਰੇ ਕੋ ਕੁਛ ਐ ਨਹੀਂ ਮੈਂ ਗਰੀਬ ਬੰਦਾ ਹਾਂ ਜੋ ਮੈਨੂੰ ਚੀਜ਼ ਚਾਹੀਦੀ ਮੈਂ ਤੇ ਲੋਕਾਂ ਕੋ ਮੰਗੂਗਾ ਮੈਂ ਤੇ ਉਹਨਾਂ ਦਾ ਦਰਦਾ ਮੰਗਤਾ ਹਾਂ ਅੱਜ ਨਹੀਂ ਤੇ ਕੱਲ ਮੈਨੂੰ ਕਾਮਯਾਬ ਕਰੋ ਲੋਕੀ ਵੋਟ ਦੇ ਨਾਲ ਨਾਲ ਪੈਸੇ ਵੀ ਦੇ ਕੇ ਜਾਓ ਹਾਂ ਦੋਗੇ ਸਰ ਜੇ ਉਹਨੇ ਭਾਰਤ ਦੇਸ਼ ਦੀ ਜਾਂ ਪੰਜਾਬ ਦੇ ਨਸ਼ਾ ਮੁਨਸ਼ਾ ਮੁਕਤ ਕਰਾਣਾ ਗੁੰਡਾ ਕਰਦੀ ਕਰ ਕਵਰ ਵਿਜੇ ਪ੍ਰਤਾਪ ਸਿੰਘ ਵਰਗੇ ਅਫਸਰ ਲੈ ਕੇ ਆਉਂਗਾ ਸਾਰੇ ਸੈਟਿੰਗ ਕਰੋਗੇ ਸਾਰੇ ਵਧੀਆ ਤਰੀਕਾ ਨਾਲ ਚੱਲੂਗੇ ਉਹਨਾ ਸੈਟਿੰਗ ਕਰੋਗੇ ਨਹੀਂ ਅਫਸਰ ਵਧੀਆ ਕੰਮ ਕਰੋਗੇ ਸਾਰੇ ਵਧੀਆ ਔਰ ਜਿੱਦਾਂ ਕਿ ਐਸਐਸਪੀ ਮੈਡਮ ਇਥੇ ਸਸਪੈਂਡ ਕਰਤੀ ਗਈ ਹੈ ਉਹਦਾ ਬਜਾਏ ਤਾਂ ਕੋਈ ਰੋਲ ਨਹੀਂ ਕਿੱਡੀ ਵੱਡੀ ਗੱਲ ਹੈ ਉਹਨੇ ਐਕਸ਼ਨ ਜਿਹੜਾ ਉਹਨੇ ਵੋਟਾਂ ਥੋੜੀ ਪੁਆਣੀਆਂ ਐ ਐਸਐਸਪੀ ਦਾ ਕੰਮ ਥੋੜੀ ਵੋਟਾਂ ਪਵਾਉਂਦਾ ਇਹ ਲੀਡਰਾਂ ਜੋ ਸਾਰਾ ਸਿਸਟਮ ਉਲਟਾ ਪੁਲਟਾ ਕੀਤਾ ਪਿਆ ਨੇ ਇਹ ਗੱਲ ਨਹੀਂ ਹੁੰਦੀ ਇਹ ਸਿਰਫ ਇੱਕ ਰਾਜਨੀਤੀ ਹੈ ਰਾਜਨੀਤੀ ਦੇ ਵਿੱਚ ਵੜ ਕੇ ਦੇਖੋ ਤੁਹਾਨੂੰ ਆਪਣੇ ਸਮਝ ਆ ਜੇ ਨੀਟੂ ਨੂੰ ਕਿਉਂ ਨਹੀਂ ਮੌਕਾ ਮਿਲਿਆ ਨੀਟੂ ਅਕਸਰ ਲੋਕਾਂ ਨੂੰ ਅੱਜ ਨੇ ਕੱਲ ਮੌਕਾ ਮਿਲਣਾ 2027 ਦੇ ਵਿੱਚ ਨੀਟੂ ਕੈਂਡੀਡੇਟ ਹੋਏਗਾ ਤਗੜਾ ਨਹੀਂ ਪਰ ਕਿੱਦਾਂ ਤੁਸੀਂ ਕਹਿ ਸਕਦੇ ਹੋ ਹਾਲੇ ਤੱਕ ਤਾਂ ਕੋਈ ਵੀ ਔਕਾ ਦੇ ਹੁਣ ਆ ਲੋਕਾਂ ਦੇ ਜ਼ੁਲਮ ਹੋ ਰਿਹਾ ਵਾ ਆ ਜ਼ੁਲਮ ਸੈਨ ਤੋਂ ਬਾਅਦ ਨੀਟੂ ਦੇ ਉੱਤੇ ਵੀ ਹੋ ਗਿਆ ਹੋਊ ਜ਼ੁਲਮ ਹੋਇਆ ਵਾ ਨਹੀਂ ਪਰ ਰੱਬ ਦੇ ਉੱਤੇ ਦੇਖੋ ਜਿਹੜੀ ਹਾਰ ਹੋਈ ਆ ਹਾਰ ਬਹੁਤ ਕਰਾਰੀ ਹੋਈ ਆ ਇਸ ਇਲੈਕਸ਼ਨ ਤੇ ਮੈਂ ਗਾਣਾ ਵੀ ਲਿਖਿਆ ਸੀਗਾ ਹਾਰ ਦੇ ਉੱਤੇ ਲਿਖਿਆ ਕੋਈ ਗਾਣਾ ਹਾਰ ਦੇ ਉੱਤੇ ਕਦੇ ਚਾਦੇ ਨਾਲ ਤੁਸੀਂ ਖਾਦਾ ਏ ਕਦੇ ਕੇਲਾ ਕੇ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ ਕਿ ਇਵਨ ਵਿੱਚ ਪੈਂਦਾ ਵੋਟਾਂ ਦਾ ਚਮੇ ਲਾ ਕੇ ਰਲ ਮੈਂ ਸਰਕਾਰ ਨੇ ਸੁਟਿਆ ਨਹੀਂ ਲੈ ਤੇ ਦੱਲ ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲਗਾ ਤੁਹਾਨੂੰ ਫੋਨ ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵੱਲ ਜ਼ਮ ਕਿ 5 ਵਜੇ ਦੇ ਪਿੱਛੇ ਕੁਝ ਚੱਲ ਰਿਹਾ ਕੋਟਾਲਾ ਕਰੋਨਾ ਤੇ ਬੈਠੀ ਸਰਕਾਰ ਕਿਉਂ ਅਨੀਆਂ ਸਿਕਤੀਆਂ ਕੰਦਾ ਵਾਲੇ ਹਾਂ ਤੋ ਸਿਪਕੀਆਂ ਛੱਤਾਂ ਵਾਲੇ ਹੋ ਤੁਹਾਡੀ ਸੋਚ ਹੈ ਅੰਬਰਾਂ ਜਈ ਅਸਨੀਵੀਆਂ ਮਤਾਂ ਵਾਲਿਆਂ ਕਦੇ ਨਹੀਂ ਬਦੀ ਦੇ ਕੀ ਨਾ ਮੈ ਲਾਂਤੇ ਛਪਰਾ ਦੀ ਕਦੇ ਬਹਿ ਕੇ ਦੱਸਾਂਗੇ ਆ ਜੂਣ ਹੈ ਫਕਰਾਂ ਦੀ ਜੇ ਸਾਨੂੰ ਇੱਥੇ ਨਹੀਂ ਫਤਵਾ ਲਿਆ ਅਸੀਂ ਅੱਗੇ ਚੱਲ ਜਾਗੇ ਜੁਪੀ ਬਿਹਾਰ ਤੇ ਲੜਾਂਗੇ ਜਾ ਕੇ ਪੈਸੇ ਵੇਸਟ ਕਿੱਥੇ ਕਰਾਂਗੇ ਇਕੱਠੇ ਕਰਾਂਗੇ ਲੋ ਇਸਟ ਕਰੋਗੇ ਘਰ ਦੇ ਕਰਾਂਗੇ ਦੱਬ ਕੇ ਕਰਾਂਗੇ ਹਾਂ ਕਰਾਂਗੇ ਜਿੱਦਾਂ ਵੀ ਹੋਗਾ ਜਿੱਟ ਕੇ ਦਿਖਾਵਾਂਗੇ ਲੋਕਾਂ ਦਾ ਭਲਾ ਕਰਾਂਗੇ ਘਰ ਦੇ ਕਹਿਣਗੇ ਨਹੀਂ ਰੋਕਣ ਜਣੀ ਘਰ ਦੇ ਕੁੱਟਣਗੇ ਦੋ ਵਾਰੀ ਕਟਖਾਵਾਂਗੇ ਫਿਰ ਤੀਜੀ ਵਾਰੀ ਕੈਮ ਹੋਵਾਂਗੇ ਘਰੋਂ ਕਟਖਾਓ ਘਰੋਂ ਕਟਖਾਣੀ ਪੈਣੀ ਹੈ ਦਿੱਤੀ ਜੇ 30000 ਰੁਪਏ ਦੇ ਕਾਗਜ਼ ਲੈ ਕੇ ਚੱਲਿਆ ਦਿਖਾਉਂਗਾ ਨਾ ਦੇਖੋ 30000 ਰੁਪਏ ਦੇ ਕਾਗਜ਼ ਇੱਕ ਆਗੇ 30000 ਦੇ ਕਹਿਣਾ ਇਹ ਇਹਦਾ ਮੁੱਲ ਨਹੀਂ ਮੋੜ ਸਕਦੇ ਜਿਹੜੀਆਂ ਵੋਟਾਂ ਲੋਕਾਂ ਨੇ ਪਾਈਆਂ ਨਾ ਮੈਂ ਆਪਣੀ ਜਾਨ ਦੇ ਕੀਮਤ ਦੇ ਕੇ ਵੀ ਉਹਨਾਂ ਦੀ ਵੋਟਾਂ ਦੀ ਕੀਮਤ ਨਹੀਂ ਮੋੜ ਸਕਦਾ ਮੇਰੇ ਖੂਨ ਦੀ ਕੀਮਤ ਵੀ ਇੱਕ ਇੱਕ ਬੂੰਦ ਉਹਨਾਂ ਦੀ ਕਰਜ਼ਦਾਰ ਆ ਮੈਂ ਕਰਜ਼ਦਾਰ ਹਾਂ ਉਹਨਾਂ ਦਾ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਦਾ ਹਾਂਜੀ ਹੁਣ ਪਏਗੀ ਤਾਂ ਡਰ ਨਹੀਂ ਲੱਗੂਗਾ ਡਰ ਲੱਗੂਗਾ ਜੀ ਬਹੁਤ ਡਰ ਲੱਗ ਪਾਵਧੋਲੇ ਜੀ ਦੋਨਾ ਤਿਆਗਿਆ ਜੀ ਸੱਚੇ ਬੰਦੇ ਦੇ ਵਾਸਤੇ ਹੁੰਦਾ ਕੀ ਰੋਣਾ ਜੇ ਸੱਚਾ ਬੰਦਾ ਰੱਬ ਨੂੰ ਇਹੀ ਕਹਿੰਦਾ ਕਿ ਵਾਹਿਗੁਰੂ ਪਰਮਾਤਮਾ ਸਭ ਤੇ ਕਿਰਪਾ ਕਰੀ ਇਹ ਦੇਖ ਸਕਦੇ ਹੋ ਨੀਟੂ ਸ਼ਟਰਾਂ ਵਾਲਾ ਅੱਜ ਇੱਥੇ ਪਹੁੰਚਿਆ ਸੀਗਾ ਤਾਂ ਕਰਾਰੀ ਹਾਰ ਹੋਣ ਤੋਂ ਬਾਅਦ ਕਹਿੰਦਾ ਕਿ ਘਰੋਂ ਜਾ ਕੇ ਕੁੱਟ ਜਰੂਰ ਪਾਉਗੀ ਲੇਕਿਨ ਫੇਰ ਵੀ ਅੱਗੋ ਜਿਹੜੀਆਂ ਚੋਣਾ ਲਗਾਤਾਰ ਲੜੂੰਗਾ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਿਖੇ ਸੁਨਗ ਜਗਬਾਨੀ ਟੀਵੀ ਤਰੰਤਾਰਨ